ਦੋਸਤੋ, ਮੈਂ Gurjinder_Singh_Bhangu। ਅੱਜ ਜਿਹੜੀ ਆਪਣੀ ਗੱਲਬਾਤ ਹੈ, ਇਹ ਗੱਲਬਾਤ ਪੁਆਧੀ ਦੇ ਵਿੱਚ ਹੋਏਗੀ ਤੇ ਬਾਈ ਮੇਰੇ ਗੈਲ ਹੈ ਗੁਰਮੀਤ ਸਿੰਘ ਬਹੌਲਪੁਰ। ਤੁਹਾਨੂੰ ਪਤਾ ਕਿ ਬਾਈ ਹੋਰੀ ਆਰਗੈਨਿਕ ਖੇਤੀ ਕਰਾਂ, ਕਿੰਨੇ ਸਾਲਾਂ ਤੋਂ ਖੇਤੀ ਕਰਾਂ, ਕਿਸਾਨ ਅੰਦੋਲਨ ਗੈਲ ਵੀ ਜੁੜੇ ਹੋਏ ਰਹੇ ਹੈ ਤੇ ਟਾਈਮ ਟਾਈਮ ਦੇ ਉੱਪਰ ਜਿਹੜੇ ਸਮਾਜਿਕ ਇਸ਼ੂ ਹੈ ਉਹਨਾਂ ਦੇ ਇਸ਼ੂਆਂ ਬਾਰੇ ਬੋਲਦੇ ਵੀ ਰਹੇ ਹੈ। ਪਰ ਅੱਜ ਬਾਈ ਗੱਲ ਜਿਹੜੀ ਆਪਾਂ ਬਾਤ ਕਰਾਂਗੇ, ਉਹ ਬਾਈ ਉਹਨਾਂ ਦੀ ਆਪਾਂ ਰਾਏ ਲਵਾਂਗੇ ਜਾਂ ਆਪਾਂ ਕਹਿ ਲਓ ਕਿ ਬਾਈ ਉਹਨਾਂ ਦਾ ਆਪਾਂ ਵਿਊ ਜਾਣਾਂਗੇ ਕਿਆ ਹੈ। ਜਿਹੜੇ ਲੀਡਰ ਹੈ ਆਪਣੇ ਦੇਸ਼ ਦੇ ਲੀਡਰ ਹੈ, ਪੰਜਾਬ ਦੇ ਲੀਡਰ ਹੈ, ਤੁਹਾਨੂੰ ਪਤਾ ਪੈਰ ਪੈਰ ਦੇ ਉੱਪਰ ਨੇ ਪਾਰਟੀਆਂ ਬਦਲਦੇ ਹੈ। ਆਮ ਬੰਦਾ ਇੰਨੀ ਛੇਤੀ ਕੱਪੜੇ ਨਹੀਂ ਬਦਲਦਾ ਜਿੰਨੀ ਛੇਤੀ ਲੀਡਰ ਪਾਰਟੀਆਂ ਬਦਲਦੇ ਆ। ਆਮ ਆਦਮੀ ਪਾਰਟੀ ਦਾ ਇੱਕ ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ ਇੱਕ ਐਮਐਲਏ ਸੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹ ਉਧਰ ਬੀਜੇਪੀ ਮਾ ਚਲੇ ਗਏ। ਰਵਨੀਤ ਬਿੱਟੂ ਬੀਜੇਪੀ ਮਾ ਚਲੇ ਗਿਆ, ਚੱਬੇਵਾਲ ਕਾਂਗਰਸ ਦਾ ਲੀਡਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ, ਗੁਰਪ੍ਰੀਤ ਜੀਪੀ ਕਾਂਗਰਸ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ। ਇਸੇ ਤਰ੍ਹਾਂ ਨੈਸ਼ਨਲ ਪੱਧਰ ਦੇ ਉੱਪਰ, ਦੇਸ਼ ਦੇ ਪੱਧਰ ਦੇ ਉੱਪਰ ਵੀ ਨੇ ਇਹ ਚੀਜ਼ਾਂ ਹੋ ਰਹੀਆਂ। ਆਪਾਂ ਸਮਝਾਂਗੇ ਕਿ ਆਮ ਲੋਕ ਕਿਆ ਸੋਚ ਰਹੇ ਹੈ ਇਹਨਾਂ ਲੀਡਰਾਂ ਨੂੰ ਲੈ ਕੇ, ਜਿਹੜੇ ਲੀਡਰ ਪਾਰਟੀਆਂ ਬਦਲ ਰਹੇ ਹੈ। ਇਸ ਕਰਕੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਬਾਈ ਤੁਹਾਨੂੰ ਲਗਾ ਵੀ ਉਹ ਫਲਾਣੀ ਪਾਰਟੀ ਦਾ ਲੀਡਰ ਹੈ, ਜੋ ਅਕਾਲੀ ਦਲ ਦਾ ਲੀਡਰ ਹੈ, ਜੋ ਕਾਂਗਰਸ ਦਾ ਲੀਡਰ ਹੈ, ਜੋ ਆਮ ਆਦਮੀ ਪਾਰਟੀ ਦਾ ਲੀਡਰ ਹੈ, ਜੋ ਬੀਜੇਪੀ ਦਾ ਲੀਡਰ ਹੈ, ਬਸਪਾ ਦਾ ਲੀਡਰ ਹੈ, ਜਾਂ ਜੋ ਕਾਮਰੇਡਾਂ ਨਾਲ ਰਹਾ, ਉਹ ਕਾਮਰੇਡ ਹੈ। ਉਹ ਦੂਏ ਦਿਨ ਪਤਾ ਲਗਾ ਵੀ ਅਕਾਲੀ ਦਲ ਵਾਲਾ ਬੀਜੇਪੀ ਮਾ ਚਲੇ ਗਿਆ, ਬੀਜੇਪੀ ਵਾਲਾ ਆਮ ਆਦਮੀ ਪਾਰਟੀ ਮਾ ਆ ਗਿਆ, ਆਮ ਆਦਮੀ ਪਾਰਟੀ ਵਾਲਾ ਕਾਂਗਰਸ ਮਾ ਚਲੇ ਗਿਆ। ਇਸ ਤਰ੍ਹਾਂ ਪਿਛਲੇ ਦਿਨਾਂ ਮਾ ਹੋਇਆ। ਔਰ ਫਿਰ ਜਦ ਤੁਹਾਨੂੰ ਕਿਆ ਲਗਾ ਵੀ ਯਾਰ ਜਿਨ੍ਹਾਂ ਨੂੰ ਹੁਣ ਤੱਕ ਵੋਟਾਂ ਪਾਉਂਦੇ ਰਹੇ ਜਾਂ ਫਲਾਣੀ ਪਾਰਟੀ ਵਾਂਗੇ ਸਮਝਦੇ ਰਹੇ, ਉਹਨੇ ਆਖਰ ਕਰ ਕਿਆ ਦਹੇ ਮੌਕੇ ਪਰ ਆ ਗਏ?
ਇਹਨਾਂ ਬਈ ਲੀਡਰਾਂ ਕਾ ਨਾ ਹਾਲ ਮੇਰਾ ਖਿਆਲ ਹੈ ਗਿਰਗਟ ਵੀ ਇੰਨੇ ਤਰ੍ਹਾਂ ਕੇ ਰੰਗ ਨਹੀਂ ਬਦਲਦੀ ਹੋਣੀ ਜਿੰਨੇ ਤਰ੍ਹਾਂ ਕੇ ਨਹੀਂ ਬਦਲਾਂ ਔਰ ਜਿੰਨੀ ਛੇਤੀ ਬਦਲਾਂ।
ਜਿੰਨੀ ਛੇਤੀ ਇਹ ਬਦਲ ਜਾ। ਹੂੰ
ਅਸਲ ਵਿੱਚ ਪਹਿਲਾਂ ਨਾ ਪਾਰਟੀਆਂ ਕੀ ਕੋਈ ਵਿਚਾਰਧਾਰਾ ਹੋਏ ਕਰੇ ਦੀ ਵੀ ਇਸ ਵਿਚਾਰਧਾਰਾ ਪਰ ਕੰਮ ਕਰਨਾ, ਤੋ ਇਹਨਾਂ ਕੀ ਤਾਂ ਕੋਈ ਵਿਚਾਰਧਾਰਾ ਹੀ ਨਹੀਂ ਹੈ।
ਹੂੰ
ਇਹ ਕਾਂਗਰਸ ਕੀ ਦੇਖੋ ਵਿਚਾਰਧਾਰਾ ਜਿਹੜੀ ਉਹ ਧੜਾ ਧੜ, ਇਹਨਾਂ ਕੀ ਜੇ ਵਿਚਾਰਧਾਰਾ ਹੁੰਦੀ ਤਾਂ ਬੀਜੇਪੀ ਮੈਂ ਜਾ ਹੀ ਨਹੀਂ ਸਕੇ ਤੇ, ਜਾਂ ਅਕਾਲੀਆਂ ਕੀ ਵਿਚਾਰਧਾਰਾ ਕੋਈ ਆਪਣੀ ਹੁੰਦੀ, ਉਸ ਪਰ ਖੜਨੇ ਵਾਲੇ ਹੁੰਦੇ, ਸਿਧਾਂਤਾਂ ਕੇ ਉੱਪਰ ਖੜਨੇ ਵਾਲੇ ਹੁੰਦੇ, ਤੋ ਇਹਨਾਂ ਕੇ ਵਿੱਚ ਤੇ ਜਿਹੜੇ ਬੀਜੇਪੀ ਮਾ ਗਏ ਬਿਲਕੁਲ ਨਹੀਂ ਚਾਹੀਦੇ। ਅਸਲ ਮਾ ਇਹਨਾਂ ਕੀ ਨਾ ਤਾਂ ਕੋਈ ਵਿਚਾਰਧਾਰਾ, ਨਾ ਇਹਨਾਂ ਦਾ ਕੋਈ ਸਟੈਂਡ ਹੈ।
ਹੂੰ
ਇਹਨਾਂ ਨੂੰ ਇੱਕੋ ਚੀਜ਼ ਦਿਖਾ ਵੀ ਕੁਰਸੀ ਕਿੱਧਰ ਤੇ ਸੌਖੀ ਮਿਲ ਸਕਾ। ਜੇ ਕਿਸੇ ਨੂੰ ਕਿਹਾ ਵੀ ਤੈਨੂੰ ਭਾਈ ਟਿਕਟ ਨਹੀਂ ਤੈਨੂੰ ਮਿਲਣੀ ਹੈ ਅਗਲੇ ਵਾਰੀ, ਮੰਨ ਲਓ ਪਾਰਟੀ ਕਹਦੇ, ਉਹ ਕਹਾ ਵੀ ਇੱਧਰ ਨਹੀਂ ਆਪਾਂ ਕੁਰਸੀ ਉਹ ਲੈਣੀ ਹੈ, ਉੱਧਰ ਤੇ ਲੈ ਲਏ।
ਹੂੰ ਹਾਂ।
ਯਾਨੀ ਇਹਨਾਂ ਨੂੰ ਕੁਰਸੀ ਨਜ਼ਰ ਆਵਾ, ਹੋਰ ਕੁਰਸੀ ਦੇ ਬਿਨਾਂ ਹੋਰ ਨਜ਼ਰ ਨਹੀਂ ਆਉਂਦਾ ਹੈ ਕੋਈ।
ਸਿਧਾਂਤ ਨਹੀਂ, ਕੋਈ ਕੱਖ ਨਹੀਂ, ਮਤਲਬ ਇਹਨਾਂ ਕੇ ਪਾਸ ਕੋਈ ਸਟੈਂਡ ਨਹੀਂ। ਇਸ ਕਰਕੇ ਇਹ ਜੇ
ਅੱਛਾ ਬਾਈ, ਇੱਕ ਹੋਰ ਹੈ ਕਿ ਹੁਣ ਤੁਹਾਨੂੰ ਪਤਾ ਕਿ ਸਿਆਸਤ ਹੋ ਗਈ ਮਹਿੰਗੀ, ਪੈਸੇ ਬਿਨਾਂ ਨਹੀਂ ਬਾਤ ਬਣਦੀ ਹੈ। ਕੋਈ ਵੀ ਲੀਡਰ ਹੈ, ਸਮਝ ਦੇਖ ਲਓ ਕਿ ਜਦ ਬੰਦੇ ਨੇ ਪਹਿਲੀ ਵਾਰ ਚੋਣ ਲੜੀ ਹੈ, ਜਦ ਬੰਦੇ ਵਾ ਕਿੰਨੀ ਜਾਇਦਾਦ ਦੀ, ਜਦ ਬੰਦੇ ਵਾ ਕਿੰਨੇ ਪੈਸੇ ਦੇ, ਜਦੋਂ ਇਹ ਬੰਦਾ 5 ਸਾਲ ਤਾਕਤ ਦੇ ਵਿੱਚ ਰਹਿ ਲਿਆ, MLA ਰਹਿ ਲਿਆ, MP ਰਹਿ ਲਿਆ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੁਛ ਵੀ ਬਣ ਗਿਆ, ਜਦ ਫਿਰ ਥਾਵੇਂ ਬੰਦੇ ਕੀ ਜਾਇਦਾਦ ਚੱਕ ਕੇ ਦੇਖ ਲਿਓ ਕਿ ਇੰਨਾ ਕੁ ਪੈਸਾ ਬਣ ਜਾ, ਕਈ ਪੀੜ੍ਹੀਆਂ ਉਸ ਬੰਦੇ ਦੀਆਂ ਬੈਠ ਕੇ ਖਾ ਸਕਾਂ। ਤੇ ਫਿਰ ਬਾਅਦ ਦੇ ਵਿੱਚ ਈਡੀ ਆ ਜੇ ਹੈ, ਨਹੀਂ ਉਹ ਕਹਿ ਰਿਹਾ ਨਾ ਵਿਰੋਧੀ ਸਾਰੇ ਕਿ ਈਡੀ ਪਿੱਛੇ ਲੱਗੀ ਵੀ ਹੈ। ਜਦ ਈਡੀ ਆ ਜੇ ਫਿਰ ਨਾ ਕਿਤੇ ਵਿਚਾਰ ਰਹੇ, ਨਾ ਕਿਤੇ ਧਾਰਾ ਰਹੇ, ਫਿਰ ਤਾਂ ਮਤਲਬ ਘੋੜੇ ਜਿਹਾ ਲੱਗੇ ਹਾਂ ਬਾਈ ਇੱਕੇ ਚੀਜ਼ ਦਿਖਾ ਕੇ ਜਿਹੜੀ ਸੱਤਾ ਵਾਲੀ ਪਾਰਟੀ ਹੈ ਉੱਧਰ ਜਾਓ। ਇਹ ਚੀਜ਼ਾਂ ਫਰਕ ਤਾਂ ਪਾਵਾਂ।
ਬਿਲਕੁਲ ਬਹੁਤ ਫਰਕ ਪਾਵਾਂ। ਇਸ ਸਮੇਂ ਆਮ ਪਾਰਟੀ ਕੇ ਜਿਹੜੇ ਜਿੰਨੇ ਵੀ ਸਮੇਂ ਦੇਖ ਲਓ ਵੀ MLA ਹੈ, ਜਿਹੜੇ ਜਮੀ ਮਤਲਬ ਹੇਠਾਂ 'ਤੇ ਉੱਠ ਕੇ ਬਣੇ, ਕੋਈ ਮੋਬਾਇਲ ਸਮਾਰਨੇ ਵਾਲਾ, ਕੋਈ ਉਹ ਕੁੜੀ ਹੈ ਪ੍ਰਭਾਜ ਕਿਆ ਨਾਂ, ਹਾਂ, ਉਹ ਇੱਕ ਉਹ ਕਹੇ ਮੇਰੇ ਪਾਸ 6000 ਰੁਪਈਆ ਦਾ ਇੱਕ ਸਕੂਟਰੀ ਦੀ ਇਲੈਕਸ਼ਨ ਜਿੱਤ ਗਈ।
ਉਹ ਨਰਿੰਦਰ ਕੌਰ ਭਰਾਜ। ਹਾਂ ਹਾਂ
ਅੱਜ ਉਹਨਾਂ ਕੇ ਪਾਸ ਕਿਆ ਕੁਛ ਹੈ? ਸਾਰਿਆਂ ਦਾ ਹੀ ਹਾਲ ਹੈ MLA ਦਾ, ਆਮ ਪਾਰਟੀ ਵਾਲਿਆਂ ਦਾ।
ਹੂੰ
ਨਾਲੇ ਇਹਨਾਂ ਪਾ ਦੇਖੋ ਪੈਸੇ ਨੇ ਇੱਕ MLA ਕੁਰਸੀ ਇਹੋ ਜਿਹੀ ਬਣ ਜਾ, ਜਿਸ ਤਰ੍ਹਾਂ ਇੱਕ ਪਿੰਡ ਮਾ ਨਾ ਰੂੜੀ ਨਹੀਂ ਹੁੰਦੀ ਹੈ ਵਿਚਾਲੇ ਜੀ, ਵੀ ਕੋਈ ਕਿਧਰ ਹੀ ਦੇ ਕੋਈ ਕੁਛ ਗੇਰ ਜਾ, ਕੋਈ ਕੁਛ ਗੇਰ ਜਾ, ਕੋਈ ਕੁਛ ਗੇਰ ਜਾ, ਮਤਲਬ ਬਹੁਤ ਬੜੀ ਹੋ ਜਾ।
ਹੂੰ ਹੂੰ ਹੂੰ
ਪਰ ਉਹ ਕਿਸੇ ਨੂੰ ਜਵਾਬ ਨਹੀਂ ਦਿੰਦੇ ਵੀ ਗੇਰੀ ਜਾਓ, ਸਗੋਂ ਮੰਗਾਂ ਉਲਟਾ ਵੀ ਗੇਰੀ ਜਾਓ ਮੇਰੇ ਪਰ।
ਹੂੰ
ਤੋ ਇਹੋ ਜਿਹਾ ਇਹਨਾਂ ਦਾ ਹਾਲ ਹੈ ਵੀ ਜਿਹੜਾ ਪਹਿਲਾਂ ਹੋਏ ਕਰੇ ਤਾਂ ਨਾ ਅਸਲ ਦੇ ਵਿੱਚ ਲੀਡਰ ਉਸਨੂੰ ਕਿਹਾ ਜਾਏਦਾ ਬਈ ਜਿਹੜਾ ਬੇਡਰ ਹੋਇਆ।
ਹੂੰ
ਨਹੀਂ ਤਾਂ ਇੰਨੇ ਡਰਾਂ ਈਡੀ ਤੇ ਕਿ ਈਡੀ ਆਵਾ ਸਿੱਧੇ BJP, ਮਤਲਬ ਠੂ BJP ਕੇ ਵਿੱਚ।
ਹਾਂ
ਯਾਨੀ ਲੀਡਰ ਇੱਕ ਉਸ ਬੰਦੇ ਨੂੰ ਕਿਹਾ ਜਿਹੜਾ ਲੋਕਾਂ ਕੀ ਆੜ ਬਣੇ, ਲੋਕਾਂ ਨੂੰ ਲੀਡ ਵੀ ਕਰੇ, ਆੜ ਵੀ ਬਣੇ, ਜਿੱਥੇ ਜਿੱਥੇ ਸਟੈਂਡ ਹੈ ਖੜਨਾ ਖੜਾ ਹੀ ਨਾ, ਕੋਈ ਸਟੈਂਡ ਨਹੀਂ ਹੈ।
ਹੂੰ ਹਾਂ, ਲੋਕਾਂ ਕੀ ਬਾਤ ਬੰਦਾ ਨਿਡਰਤਾ ਗੱਲ ਚੱਕਿਆ। ਅੱਛਾ ਬਾਈ, ਇੱਕ ਬਾਤ ਹੋਰ ਹੈ ਬਾਈ ਕਿ ਹੁਣ ਤਾਂ ਲੀਡਰਾਂ ਨੀਂਦ ਵੀ ਨਹੀਂ ਆਉਂਦੀ ਹੈ, ਈਡੀ ਆਵਾ ਵੀ ਸਵੇਰੇ 4 ਵਜੇ ਹੈ, ਅੱਖ ਲੱਗਦੀ ਉਹ ਨਹੀਂ।
ਨਿਡਰਤਾ ਗੱਲ ਚੱਕਿਆ। ਹਾਂ ਬਿਲਕੁਲ ਬਿਲਕੁਲ। ਉਹਨਾਂ ਨੂੰ ਪਤਾ
ਅੱਛਾ ਬਾਈ, ਮਤਲਬ ਕਿ ਆਮ ਬੰਦਾ ਕਿਆ ਕਰ ਸਕਾ ਇਹ ਸਾਰੇ ਉਸਕੇ ਵਿੱਚ? ਮੰਨ ਲਓ ਕਿ ਕੋਈ ਆਮ ਬੰਦੇ ਆ, ਉਹਨਾਂ ਨੇ ਵੋਟ ਪਾ ਦੀ ਕਿ ਯਾਰ ਇਹ ਉਹ ਚੰਗਾ ਬੰਦਾ, ਚੰਗੀ ਪਾਰਟੀ ਨਾਲ ਬੰਦਾ ਜੁੜਿਆ ਵਾ, ਇਸ ਨੂੰ ਵੋਟ ਪਾ ਦਿਓ, ਬੰਦਾ ਮਾਰਾ ਭਲਾ ਕਰੇਗਾ। ਪਰ ਉਹੀ ਬੰਦਾ ਜਦ ਉਸ ਪਾਰਟੀ ਮਾ ਚਲਿਆ ਜਾ ਜਿਹੜੀ ਪਾਰਟੀ ਨਕਾਰੀ ਵੀ ਹੋਇਆ ਲੋਕਾਂ ਦੀ, ਉੱਥੇ ਲੋਕਾਂ ਕੇ ਪਾਸ ਕਿਆ ਰਾਹ ਬਚਾ?
ਲੋਕਾਂ ਕੇ ਪਾਸ ਰਾਹ ਤੋਂ ਬਹੁਤ ਸੋਹਣੇ ਹੈ, ਲੋਕ ਚੇਤਨਾ ਜਿਹੜੀ ਨਾ ਇੰਨੀ ਨਾ ਤੋਂ ਜਾਗੀ ਹੈ। ਲੋਕ ਤੋਂ ਅਸਲ ਕੇ ਵਿੱਚ ਆਪਣੇ ਇਲਾਕੇ ਕੇ ਵਿੱਚ ਆਪ ਬੰਦਾ ਦੇਖੇ ਵੀ ਫਲਾਣਾ ਬੰਦਾ
ਹੂੰ
ਚੰਗੇ ਕੰਮ ਕਰ ਰਿਹਾ ਔਰ ਨਿਡਰ ਬੰਦਾ, ਸੱਚ ਕੀ ਆਵਾਜ਼ ਕੀ ਗੈਲ ਖੜਾ, ਠੀਕ ਹੈ ਨਾ।
ਹੂੰ
ਉਹਨੂੰ ਆਪ ਕਹਿਆ ਵੀ ਤੂੰ ਖੜ ਬਈ, ਮੈਂ ਤੈਨੂੰ ਬਣਾਵੇਂਗੇ।
ਹੂੰ
ਇੱਕ ਇਲਾਕਾ ਜਾਣਦਾ ਹੀ ਹੋਆ, ਇੱਕ ਬਲਾਕ ਆਪਣੇ ਇਲਾਕੇ ਮੈਂ ਜਾਣਦਾ ਹੀ ਹੋਆ ਸਾਰੇ ਵੀ ਉਹ ਫਲਾਣੀ ਜਗ੍ਹਾ ਭਾਈ ਬੰਦਾ, ਸਗੋਂ ਲੋਕ ਉਸ ਭਾ ਆਪ ਨੇ ਆਪ ਨੂੰ ਖੜਾ ਮੈਂ ਉਹ ਪਾਰਟੀਆਂ ਦੇ ਵਿੱਚ ਵੀ ਹੋ ਸਕਾਂ ਇਹੋ ਜਿਹੇ ਬੰਦੇ ਜਾਂ ਬਿਨਾਂ ਪਾਰਟੀਆਂ ਦੇ ਵੀ ਹੋ ਸਕਾਂ।
ਹੂੰ
ਚੰਗਾ ਬੰਦਾ ਤਾਂ ਦੇਖੋ ਮਾੜੀ ਪਾਰਟੀ ਮੈਂ ਰਹਿ ਹੁੰਦਾ ਨਹੀਂ ਕੋਈ।
ਹਾਂ ਬਿਲਕੁਲ।
ਹਾਂ, ਠੀਕ ਹੈ ਨਾ। ਚਲੋ ਜੇ ਫੇਰ ਵੀ ਕੋਈ ਬੈਠਿਆ ਤੋ ਲੋਕਾਂ ਨੂੰ ਆਪ, ਜਦ ਤੱਕ ਲੋਕ ਆਪ ਨਹੀਂ ਨਾ ਚੰਗੇ ਬੰਦਿਆਂ ਨੂੰ ਚੁਣਦੇ ਬਾਈ।
ਹੂੰ
ਇਹ ਤੋਂ ਇਹ ਹੈ ਵੀ ਫਲਾਣੀ ਪਾਰਟੀ ਕੀ ਲਹਿਰ ਹੈ ਜੀ ਬਣੀ ਵੀ, ਝਾੜੂ ਕੀ ਲਹਿਰ ਹੈ ਵੀ ਆ, ਚਾਹੇ ਜਿਸ ਮਰਜ਼ੀ ਨੂੰ ਖੜਾ ਦੇ ਗਧੇ ਘੋੜੇ ਨੂੰ, ਵੀ ਵੋਟ ਪਾਓ ਜੀ, ਇਸ ਨੂੰ ਵੋਟ ਪਾਓ।
ਵੋਟ ਪਾ ਦਿਓ।
ਉਹੀ ਹੋਇਆ ਪਿੱਛੇ ਜਿਹੜੇ 92 ਬਣੇ, ਬੰਦੇ ਨਹੀਂ ਕਿਸੇ ਨੇ ਦੇਖੇ, ਪਾਰਟੀ ਦੇਖੀ ਝਾੜੂ ਝਾੜੂ।
ਹੂੰ
ਲੋਕ ਜਦ ਤੱਕ ਬੰਦੇ ਨਹੀਂ ਨਾ ਦੇਖਦੇ, ਔਰ ਇਲਾਕੇ ਦੇ ਵਿੱਚ ਪਤਾ ਹੋਆ 117 ਹੀ ਬੰਦੇ ਚੁਣਨੇ ਆਪਾਂ ਨੇ, ਕਿੰਨੇ ਐਡੇ ਪਜਾਮਾ ਦੇ, ਕਿੱਡੀ ਕਹਾਣੀ ਹੈ।
117 ਹੀ ਐਡੇ ਪੰਜਾਬ ਮਾਂ ਦੇ। ਬਿਲਕੁਲ। ਅੱਛਾ ਬਾਈ,
ਲੋਕ ਜੇ ਦੇਖ ਲੈ ਵੀ ਹਾਂ 117 ਨੇ ਵਧੀਆ ਚੁਣਨੇ ਹੈ, ਚੰਗੇ ਚੁਣਨੇ ਹੈ, ਤਾਂ ਸੁਧਾਰ ਹੋ ਜਾਏਗਾ ਸਾਰਾ।
ਹੂੰ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ 92 MLA ਦੇ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪੰਜਾਬ ਨੇ, ਹਨਾ, ਬੜੀ ਮੈਜੋਰਟੀ ਦੇਈ ਇੱਕ ਤਗੜੀ।
ਹੂੰ ਹੂੰ
ਇਹ 92 MLA ਜੇਕਰ ਬਣੇ ਹੈ, ਜੇ ਬਣ ਗਏ ਤਾਂ ਇਸ ਦੇ ਵਿੱਚ ਚਲੋ ਠੀਕ ਹੈ ਬਣ ਗਏ, ਜਿਹੜੀਆਂ ਪਹਿਲਾਂ ਸਰਕਾਰਾਂ ਨੇ ਰਾਜ ਕਰਿਆ, ਭਾਵੇਂ ਉਹ ਅਕਾਲੀ ਦਲ ਨੇ ਰਾਜ ਕਰਿਆ, ਕਾਂਗਰਸ ਨੇ ਰਾਜ ਕਰਿਆ, ਗਲਤੀਆਂ ਕਰੀਆਂ ਉਹਨਾਂ ਨੇ।
ਹੂੰ ਹੂੰ
ਉਹ ਗਲਤੀਆਂ ਜਦੋਂ ਕਰੀਆਂ ਲੋਕਾਂ ਦੇ ਪੈਮਾਨੇ ਦੇ ਉੱਪਰ ਖਰੀਆਂ ਨਹੀਂ ਸਰਕਾਰਾਂ ਉਤਰੀਆਂ, ਤਾਂ ਲੋਕਾਂ ਨੇ ਉਹਨਾਂ ਦਾ ਸਾਥ ਛੱਡ ਦਿਆ। ਅਕਾਲੀਆਂ ਕੇ ਵੀ ਸਾਥ ਛੱਡ ਦਿਆ ਲੋਕਾਂ ਨੇ, ਕਾਂਗਰਸ ਕਾ ਵੀ ਸਾਥ ਛੱਡ ਦਿਆ। ਦੋਵੇਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ ਅੱਜ ਕਿ ਕੁਰਸੀ ਮਿਲ ਜਾਏ, ਸਰਕਾਰ ਬਣਾ ਜਾਏ। ਤਾਂ ਮਤਲਬ ਕਿ ਉਹਨਾਂ ਪਾਰਟੀਆਂ ਨੇ ਵੀ ਉਹੀ ਕੁਛ ਕਰਿਆ ਲੋਕਾਂ ਗੈਲ, ਇਸ ਕਰਕੇ ਲੋਕਾਂ ਨੇ ਸਾਥ ਛੱਡਿਆ ਉਹਨਾਂ ਦਾ। ਜੇ ਉਹਨਾਂ ਨੇ ਚੰਗੇ ਕੰਮ ਕਰੇ ਹੁੰਦੇ, ਲੋਕ ਕਿਉਂ ਸਾਥ ਛੱਡਦੇ?
ਹੂੰ ਹੂੰ ਬਿਲਕੁਲ ਇਹੀ ਹੈ ਨਾ। ਉਹਨਾਂ ਪਾਰਟੀਆਂ ਨੇ ਤਾਂ ਵੀ ਉਰੇ ਤਾਂ ਇੰਨਾ ਲੁੱਟਿਆ ਨਾ, ਉਰੇ ਤੇ ਲੁੱਟ ਕੇ ਉਹਨਾਂ ਨੇ ਬਾਹਰ ਜਾਇਦਾਦਾਂ ਬਣਾਈ ਵੀਆਂ ਸਾਰਿਆਂ ਨੇ, ਵਿਦੇਸ਼ਾਂ ਦੇ ਵਿੱਚ ਬਹੁਤ ਜਾਇਦਾਦਾਂ ਬਣਾਈ ਵੀਆਂ।
ਵਿਦੇਸ਼ਾਂ ਵੱਲ। ਹੂੰ
ਤੋ ਲੋਕ ਅੱਕ ਚੁੱਕੇ ਦੇ, ਨਾ ਕੋਈ ਜਿਹੜਾ ਕੰਮਕਾਰ ਤੇ ਲੋਕਾਂ ਕੇ ਬੇਚੈਨੀ ਤੀ ਲੋਕਾਂ ਕੇ, ਉਹ ਬੇਚੈਨੀ ਕਰਕੇ ਇੱਧਰ ਆ ਗਏ।
ਹੂੰ
ਔਰ ਵਿਦੇਸ਼ਾਂ ਦੇ ਵਿੱਚ ਟੋਟਲ ਸਾਰਿਆਂ ਕੀ MLA ਕੀ, ਕਾਂਗਰਸੀ ਅਕਾਲੀਆਂ ਕੀ, ਸਭ ਕੀਆਂ ਵਿਦੇਸ਼ਾਂ ਦੇ ਵਿੱਚ ਸਾਰਿਆਂ ਕੀ ਜਾਇਦਾਦਾਂ ਵਾਢੇ ਤੇ ਬਣੀ ਵੀਆਂ। ਤੋ ਇਸ ਕਰਕੇ ਇਹਨਾਂ ਨੇ ਵੀ ਉਹੀ ਰੂਲ ਪਕੜ ਲਿਆ ਵੀ ਆਪਾਂ ਜੇ ਪੈਸੇ ਹੋਏਗੇ ਤਾਂ ਹੀ ਅੱਗੇ ਨੂੰ ਪੈਸੇ ਲਾਵੇਂਗੇ ਔਰ ਜਿੱਤੇਂਗੇ।
ਹੂੰ ਲਾਵੇਂਗੇ। ਹਾਂ। ਅੱਛਾ, ਇੱਕ ਹੋਰ ਹੈ ਬਾਈ, ਹੁਣ ਤਾਂ ਮਤਲਬ ਸਿੱਧੀ ਬਾਤ ਹੈ ਕਿ ਘੱਟੋ ਘੱਟ ਜੇ ਇੱਕ ਹਲਕੇ ਦੇ ਵਿੱਚ ਚੋਣ ਲੜਨੀ ਹੈ ਬੰਦੇ ਨੂੰ ਤਾਂ 5 ਕਰੋੜ ਰੁਪਈਆ ਚਾਹੀਦਾ।
ਹੂੰ ਹੂੰ
5 ਕਰੋੜ ਠੀਕ ਹੈ। ਇਸ ਵਾਰ ਆਮ ਆਦਮੀ ਪਾਰਟੀ ਦੀ ਲਹਿਰ ਦੀ ਬਾਤ ਹੋਰ ਦੀ, ਪਰ ਜਦੋਂ ਫਸਮਾ ਮੁਕਾਬਲਾ ਹੋਆ, ਕਿਸੇ ਦੀ ਲਹਿਰ ਨਹੀਂ ਹੁੰਦੀ ਹੈ, ਲਹਿਰ ਝੂਠੀ ਲਹਿਰ, ਨਕਲੀ ਲਹਿਰ ਖੜੀ ਕਰੀ ਜਹਾ, ਤਾਂ ਬਾਈ 5 ਕਰੋੜ ਚਾਹੀਦਾ। ਪਰ 5 ਕਰੋੜ ਆਮ ਬੰਦੇ ਵੱਲ ਹੁੰਦਾ ਨਹੀਂ ਹੈ ਨਾ, 5 ਕਰੋੜ ਤਾਂ ਉਰੀ ਹੋਏਗਾ।
ਦੇਖੋ ਜਿਹੜੀ ਪਿੱਛੇ ਬਈ ਉਹ ਮੈਂ ਤੁਹਾਨੂੰ ਦੱਸਿਆ ਨਾ ਵੀ ਕੁੜੀ ਪਾ ਕਹਿ ਰਹੇ 6000 ਰੁਪਈਆ ਦਾ ਇੱਕ ਸਕੂਟਰੀ ਦੀ
ਨਹੀਂ, ਉਦਾਹਰਨਾਂ ਇਸ ਵਾਰ ਬਣੀਆਂ ਖਾਸੀਆਂ ਬਣੀਆਂ, ਐਵੇਂ ਕੋਈ ਝੂਠ ਨਹੀਂ।
ਉਦਾਹਰਨਾਂ ਬਣੀਆਂ। ਲੋਕ ਜਦ ਜਿਹਨੂੰ ਜਿਤਾਵਾਂ ਨਾ ਫਿਰ ਉਹ ਫਿਰ ਸ਼ਰਾਬ ਵੀ ਦੂਸਰੇ ਉਸੀ ਕੀ ਪੀ ਲੈਂਗੇ, ਜਿਹੜੇ ਨੂੰ ਵੋਟ ਨਹੀਂ ਪਾਣੀ ਉਸ ਪਾ ਤੇ ਪੈਸੇ ਵੋਟ ਹੋਰ ਥੋੜ ਪਾ ਜਾਂ ਲੋਕ ਜਿਤਾਵਾਂ।
ਹੂੰ ਹੂੰ
ਇਸ ਕਰਕੇ ਇਹ ਤੋਂ ਲਹਿਰ ਬਣਨੇ ਪਰ ਵੀ ਬਹੁਤ ਡਿਪੈਂਡ ਕਰਾ। ਅਸਲ ਕੇ ਵਿੱਚ ਉਹੀ ਗੱਲ ਦੁਬਾਰਾ ਫੇਰ ਵੀ, ਜਦ ਤੱਕ ਲੋਕ ਆਪ ਨਹੀਂ ਨਾ ਅੱਖਾਂ ਖੋਲ੍ਹਦੇ, ਆਪ ਨਹੀਂ ਚੁਣਦੇ ਆਪਣੇ ਨੁਮਾਇੰਦੇ, ਭਲਾ ਹੋਣਾ ਬਹੁਤ ਉਹ ਹੈ।
ਹੂੰ ਬਿਲਕੁਲ, ਆਪਣਾ ਆਗੂ ਆਪ ਨਹੀਂ ਚੁਣਦੇ।
ਇਹਨਾਂ ਕਾ ਤੋਂ ਦੇਖੋ ਥਮੇ ਜਿਹੜੇ ਨੇ BJP ਕੇ ਵਿੱਚ ਜਾ ਰਹੇ ਹੈ, ਕੁਛ ਕੁਰਸੀਆਂ ਕੇ ਮਾਰੇ ਜਾ ਰਹੇ ਹੈ, ਕਈਆਂ ਨੂੰ ਆਪਣਾ ਕੈਪਟਨ ਸਾਹਿਬ ਬੈਠੇ ਕਈਆਂ ਕੀ ਰਾਏ ਦੇ ਰਹੇ ਹੈ ਵੀ ਇਸਕੇ ਪਾਸ ਸਿਟੀ ਜਿਹੜਾ ਜਿਸ ਤਰ੍ਹਾਂ ਬਿੱਟੂ ਗਿਆ ਵਾ ਵੀ ਸਿਟੀ ਜਿਹੜਾ ਘਟਾਲਾ ਤਾਂ ਸੈਂਟਰ ਘਟਾਲਾ ਵੀ ਇੰਨੇ ਕੁ ਪੈਸੇ ਇਸ ਪਾ ਵੀ ਹੈ, ਡਰਦੇ ਜਾ ਰਹੇ ਹੈ ਬਥੇਰੇ, ਹੈ ਨਾ।
ਹੂੰ ਸਿਟੀ ਸੈਂਟਰ ਘਰ ਗਾ ਭੇਤੀ ਲੰਕਾ ਢਾਹੇ।
ਘਰ ਕਾ ਭੇਤੀ ਨੇ ਪੂਰੀ ਢਾਰਿਆ ਲੰਕਾ।
ਹਾਂ, ਦੇਖੋ, ਇਹ ਬੜੀ ਬਾਤ ਹੈ ਕਿ ਕੈਪਟਨ ਸਾਹਿਬ ਨੇ ਤਾਂ ਕਿਹਾ ਵੀ ਦੇਣਾ ਪਹਿਲਾਂ ਕਿ ਫਾਈਲਾਂ ਹੈਗੀਆਂ ਮੇਰੇ ਪਾਸ।
ਹਾਂ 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 ਹਾਂ, ਉਹ ਫਾਈਲਾਂ ਹੀ
ਹਾਂ, ਵੀ ਫਾਈਲਾਂ ਹੈਗੀਆਂ, ਕਿਹੜੇ ਨੇ ਕਿਆ ਕਿਆ ਕਰਿਆ।
ਉਹ ਫਾਈਲਾਂ ਦਿਖਾ ਦਿਖਾ ਕੇ ਹੀ ਕਾਬੂ ਕਰ ਰਹੇ ਆ ਲੋਕਾਂ ਨੂੰ।
ਹਾਂ, ਆਮ ਲੋਕਾਂ ਨੂੰ ਬਾਈ ਥਾਵੇਂ ਕੁਝ ਕਹਿਣਾ ਚਾਹੇ, ਮੈਸੇਜ ਦੇਣਾ ਚਾਹੇ ਇਸ ਪੂਰੇ ਮਾਮਲੇ ਵਾ?
ਆਮ ਜਨਤਾ ਨੂੰ ਇਹੋ ਹੈ ਵੀ ਇਹਨਾਂ ਲੀਡਰਾਂ ਨੂੰ ਪਛਾਣੋ, ਆਪਣੇ ਇਲਾਕੇ ਕੇ ਜਿਹੜੇ ਆਪਣੇ ਇਲਾਕੇ ਦੇ ਵਿੱਚ ਚੰਗੇ ਲੋਕ ਹੈ ਉਹਨਾਂ ਨੂੰ ਪਛਾਣੋ, ਉਹਨਾਂ ਨੂੰ ਤਾਕਤ ਦਿਓ ਜਿਹੜੇ ਥਾਰੀ ਗੱਲ ਕੱਲ੍ਹ ਨੂੰ ਖੜੇਂਗੇ, ਸੱਚ ਇਨਸਾਫ ਕੀ ਆਵਾਜ਼ ਨੂੰ ਵੀ ਚੱਕੇਂਗੇ। ਔਰ ਜਿਸ ਤਰ੍ਹਾਂ ਨੇ ਫਿਰਾਂ ਨਾ ਪਾਰਟੀਆਂ ਬਦਲਦੇ ਕੁਰਸੀਆਂ ਪਿੱਛੇ, ਤੋ ਜਦ ਤੱਕ ਲੋਕ ਇਸ ਤਰ੍ਹਾਂ ਕੇ ਲੋਕਾਂ ਨੂੰ ਨਕਾਰਦੇ ਨਹੀਂ ਹੈ, ਬੁਰੀ ਤਰ੍ਹਾਂ ਨਹੀਂ ਨਕਾਰਦੇ, ਜਦ ਤੱਕ ਕਿ ਉਹ ਸਿਲਸਿਲਾ ਇਸ ਤਰ੍ਹਾਂ ਹੀ ਚੱਲਦਾ ਰਹਿਣਾ।
ਹੂੰ ਹੂੰ
ਵੀ ਲੋਕਾਂ ਨੂੰ ਅੱਖਾਂ ਖੋਲ੍ਹਣੀ ਚਾਹੀਦੀਆਂ, ਆਪਣੇ ਨੁਮਾਇੰਦੇ ਆਪ ਚੁਣਨੇ ਚਾਹੀਦੇ ਹੈ।
ਚੁਣਨੇ ਚਾਹੀਦੇ ਆ, ਬਿਲਕੁਲ ਬਿਲਕੁਲ। ਸੋ ਬਾਈ ਆਪਣੇ ਗੱਲ ਬਾਈ ਗੁਰਮੀਤ ਦਾ ਤੋਂ ਆਪਾਂ ਗਰਾਊਂਡ ਲੈਵਲ ਦੇ ਉੱਪਰ ਦੇਖ ਰਹੇ ਹਾਂ ਕਿ ਲੋਕ ਕਿਆ ਸੋਚ ਰਹੇ ਹੈ, ਜਿਹੜੇ ਲੋਕ ਪਾਰਟੀਆਂ ਬਦਲ ਰਹੇ ਆ ਉਹਨਾਂ ਲੋਕਾਂ ਬਾਰੇ। ਹਮੇਂ ਆਪਣੇ ਫੀਡਬੈਕ ਹਮੇਂ ਕਿਆ ਸੋਚਾਂ ਕਮੈਂਟ ਬਾਕਸ ਕੇ ਵਿੱਚ ਉਹ ਹਮੇਂ ਲਿਖ ਕੇ ਭੇਜ ਸਕਾਂ। ਸੋ ਧੰਨਵਾਦ ਬਾਈ ਗੁਰਮੀਤ।
ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਦੋਸਤੋ।